ਲੰਮੇ ਸਮੇਂ ਤੋਂ ਖਸਤਾ ਹਾਲਤ ਦੇ ਵਿੱਚ ਚੱਲੀ ਆ ਰਹੀ ਸੁਭਾਨਪੁਰ ਤੋਂ bholath ਕਰੀਬ ਸਤਾਰਾਂ ਕਿਲੋਮੀਟਰ ਲੰਬੀ ਸੜਕ ਤੇ ਹੁਣ ਭਾਗ ਖੁੱਲਣ ਜਾ ਰਹੇ ਨੇ। ਕਰੀਬ ਚਾਲੀ ਤੋਂ ਪੰਤਾਲੀ ਕਰੋੜ ਰੁਪਏ ਦੀ ਲਾਗਤ ਦੇ ਨਾਲ ਇਸ ਸੜਕ ਦਾ ਕਾਇਆਕਲਪ ਹੋਣ ਜਾ ਰਿਹਾ ਹੈ। ਸੜਕ ਦੀ ਹਾਲਤ ਸੁਧਾਰਨ ਦੇ ਕੰਮ ਦਾ ਉਦਘਾਟਨ ਵਿਧਾਨ ਸਭਾ ਹਲਕਾ bholath ਤੋਂ aam aadmi party ਦੇ ਹਲਕਾ ਇੰਚਾਰਜ ਅਤੇ director P W R D A Harsimran Singh Ghuman ਵੱਲੋਂ ਕੀਤਾ ਗਿਆ। ਉਹਨਾਂ ਦਾਅਵਾ ਕੀਤਾ ਹੈ ਕਿ ਲਗਭਗ ਚਾਰ ਮਹੀਨਿਆਂ ਦੇ ਅੰਦਰ ਅੰਦਰ ਸੜਕ ਮਲਾਈ ਵਰਗੀ ਬਣ ਜਾਵੇਗੀ।
ਇਹਦਾ ਵੈਸੇ ਹੈ ਤੇ ਮੁੱਦਾ ਇਕੱਲਾ ਨਡਾਲੇ ਦਾ ਨਹੀਂ, bholath ਪੂਰੇ ਹਲਕੇ ਦਾ ਹੀ। ਜਿਹੜੀ ਅ, ਸੁਭਾਨਪੁਰ ਤੋਂ ਨਡਾਲਾ, ਨਡਾਲੇ ਤੋਂ bholath ਰੋਡ ਦਾ ਜਿਹੜਾ ਕੋਈ ਮਸਲਾ ਸੀਗਾ, ਬੜੇ ਚਿਰ ਦੀਆਂ ਕੋਈ ਅ, ਸੀਗੀਆਂ ਜਿਹੜੀਆਂ ਰਿਕੁਐਸਟ ਕੀਤੀ ਗਈ ਸੀ ਡਿਪਾਰਟਮੈਂਟ ਵੱਲੋਂ, ਹੋਰ ਡਿਪਾਰਟਮੈਂਟਸ ਦਾ ਜਿਹੜਾ ਇਸ਼ੂ ਸੀਗਾ, ਉਹਨੂੰ ਅੱਜ ਰਿਜ਼ੋਲਵ ਕਰਾ ਕੇ ਇਸ਼ੂ ਨੂੰ ਅੱਜ ਨਾਲੇ ਇੱਕ ਜ- ਸਾਰੀ ਸੰਗਤ, ਜਿੰਨੇ ਪਿੰਡ ਆ, ਜਿੰਨੇ ਨੂੰ ਵੀ ਇਹ ਰੋਡ ਲੱਗਦਾ, ਸਾਰੇ ਇੱਥੇ ਮੌਜੂਦ ਆ। ਅੱਜ ਇਹ ਵੀ ਦੱਸਦੇ ਕਿ ਕਿੰਨੀ ਚੌੜੀ ਕਰਨ ਲੱਗੇ ਆਪਾਂ ਰੋਡ ਇੱਕ ਇਹ, ਪਲੱਸ ਇਹਦਾ ਜਿਹੜਾ ਟੈਂਡਰ ਜਿਹੜਾ ਆ ਫਲੋਟ ਕਰਨ ਲਈ ਆਲਰੇਡੀ ਕਹਿ ਦਿੱਤਾ ਐਕਸੀਅਨ ਸਾਹਿਬ ਨੂੰ ਵੀ, ਤੇ ਜਿਹੜੀਆਂ ਕੋਈ ਪੈਂਡਿੰਗ ਪਰਮਿਸ਼ਨਸ ਵੀ ਸੀਗੀਆਂ, ਉਹ ਸੀਐਮ ਆਫਿਸ ਤੋਂ ਜਿਹੜਾ ਆ ਉਹਨਾਂ ਨੂੰ ਅੱਗੇ ਡਿਪਾਰਟਮੈਂਟਸ ਨੂੰ ਕਹਿ ਦਿੱਤਾ ਗਿਆ ਕਿ ਵਿਦਇਨ ਨੈਕਸਟ ਫਿਊ ਡੇਜ਼ ਦੇ ਇਹਦਾ ਕੰਮ ਜਿਹੜਾ ਜਲਦੀ ਸ਼ੁਰੂ ਕਰਵਾ ਦਿੱਤਾ ਜਾਊਗਾ। ਇਹ ਮੈਂ ਮੁਬਾਰਕਬਾਦ ਦੇਣਾ ਚਾਹੁੰਦਾ ਸਾਰਿਆਂ ਨੂੰ, ਨਡਾਲਾ ਵਾਸੀਆਂ ਨੂੰ ਖਾਸ ਕਰਕੇ, ਕਿਉਂਕਿ ਵੇਖੋ ਇਸ਼ੂ ਤਾਂ ਹੈਗਾ ਸਾਰਿਆਂ ਦਾ ਸਾਂਝਾ ਹੀ, ਪਰ ਨਡਾਲਾ ਵਾਸੀਆਂ ਨੇ ਸਭ ਤੋਂ ਵੱਧ ਜਿਹੜਾ ਆ ਜਦੋਂ ਵੀ ਕਿਤੇ ਗੱਲ ਕਰਨੀ ਤੇ ਇਹਨਾਂ ਨੇ ਗੱਲ ਕੀਤੀ, ਤਾਂ ਅੱਜ ਇਹਨਾਂ ਦੇ ਕਰਕੇ ਹੀ ਜਿਹੜਾ ਇਹ ਰੋਡ ਆ, ਜਿਹੜਾ ਇਹ ਲਈ ਆਲਰੇਡੀ ਪੈਸੇ ਤੇ ਬੜੇ ਚਿਰ ਦੇ ਆ ਰੱਖੇ ਸੀ, ਪਰ ਕੁਝ ਜਿਹੜੀਆਂ ਵਿੱਚ ਦਿੱਕਤਾਂ ਆ ਰਹੀਆਂ ਸੀਗੀਆਂ, ਉਹ ਅੱਜ ਅਸੀਂ ਦੂਰ ਕਰਾ ਕੇ ਜਿਹੜਾ ਇਹਦਾ ਕੰਮ ਜਿਹੜਾ ਆ ਸ਼ੁਰੂ ਕਰਵਾ ਰਹੇ ਆ। ਅੱਜ ਮਹਿਕਮੇ ਦੇ ਆਫੀਸਰਸ ਵੀ ਤੇ ਨਾਲ ਜਿਹੜੇ ਠੇਕੇਦਾਰ ਸਾਹਿਬ ਵੀ ਸਾਰੇ ਜਣੇ ਇੱਥੇ ਹੀ ਮੌਕੇ ਤੇ ਮੌਜੂਦ ਆ।
ਇਹ ਕਿੰਨੀ ਲਾਗਤ ਹੋਊਗੀ ਔਰ ਕਿੰਨਾ ਸਮਾਂ ਮੰਨ ਕੀਤਾ ਗਿਆ?
ਦੇਖੋ ਜੀ, ਮੋਸਟ ਪ੍ਰੋਬਬਲੀ ਵਿਦਇਨ ਸਾਢੇ ਤਿੰਨ ਚਾਰ ਮਹੀਨਿਆਂ ਦੇ ਅੰਦਰ ਅੰਦਰ ਜਿਹੜਾ ਆ ਇਹਦੀ ਜਿਹੜੀ ਕੰਸਟਰਕਸ਼ਨ ਆ, ਕੋਸ਼ਿਸ਼ ਕਰਾਂਗੇ ਉਹਦੇ ਵਿੱਚ ਵਿੱਚ ਜਿਹੜਾ ਆ ਇਹ ਮਤਲਬ ਕੰਮ ਜਿਹੜਾ ਮੁਕੰਮਲ ਹੋਵੇ, ਤੇ ਨਾਲ ਇਹਦੇ ਤੇ ਲਾਗਤ ਜਿਹੜੀ ਚਾਲੀ ਤੋਂ ਪੰਤਾਲੀ ਕਰੋੜ ਦੇ ਆਸ-ਪਾਸ ਜਿਹੜੀ ਇਹਦੇ ਤੇ ਲਾਗਤ ਲੱਗੂਗੀ, ਤੇ ਸਤਾਰਾਂ ਕਿਲੋਮੀਟਰ ਦਾ ਇਹ ਸਟ੍ਰੈਚ ਆ ਪੂਰਾ, ਕਿਉਂਕਿ ਕਹਿਣ ਨੂੰ ਕਹਿ ਦਿੰਦੇ ਆ ਸੁਭਾਨਪੁਰ ਨਡਾਲਾ ਰੋਡ, ਬਟ ਇਹ ਸੁਭਾਨਪੁਰ ਨਡਾਲਾ bholath ਰੋਡ ਆ, bholath ਤੱਕ। ਇਸ਼ੂ ਜਿਹੜਾ ਜ਼ਿਆਦਾ ਜਿਹੜਾ ਆ ਰਿਹਾ ਸੀ ਉਹ bholath ਸਾਈਡ ਦਾ ਆ ਰਿਹਾ ਸੀਗਾ, ਕਿਉਂਕਿ ਉਹਦੇ 'ਚ ਸਾਈਡ ਤੇ ਜਿਹੜੀ ਕੋਈ ਜ਼ਮੀਨ ਸੀਗੀ, ਜਿਹੜੇ ਰੁੱਖ ਲੱਗੇ ਹੋਏ, ਜੰਗਲਾਤ ਮਹਿਕਮੇ ਦੀ ਵੀ ਪਰਮਿਸ਼ਨ ਚਾਹੀਦੀ ਸੀਗੀ, ਨਾਲ ਬਿਜਲੀ ਮਹਿਕਮੇ ਦੀ ਵੀ ਪਰਮਿਸ਼ਨ ਚਾਹੀਦੀ ਸੀ, ਜਿਨ੍ਹਾਂ ਦੇ ਖੰਭੇ ਵਗੈਰਾ ਵਿੱਚ ਆਉਂਦੇ ਆ। ਸੋ ਅਸੀਂ ਕੰਮ ਸਟਾਰਟ ਕਰਵਾ ਰਹੇ ਆ ਤੇ ਬਹੁਤ ਜਲਦੀ ਜਿਹੜਾ ਆ ਲੋਕ ਇੱਥੋਂ ਬੜੇ ਆਰਾਮ ਨਾਲ ਨਾਲੇ ਖੁੱਲੀ ਚੌੜੀ ਰੋਡ ਦੇ ਉੱਤੋਂ ਲੰਘ ਕੇ ਜਾਇਆ ਕਰਨਗੇ, ਤੇ ਉਸ ਚੀਜ਼ ਦੀ ਮੈਂ ਸਾਰਿਆਂ ਨੂੰ ਵਧਾਈ ਦਿੰਦਾ।